ਇਹਨਾਂ ਚਾਰ ਰਾਸ਼ੀਆਂ ਤੇ ਅਪ੍ਰੈਲ ਦਾ ਆਖਰੀ ਹਫ਼ਤਾ ਪਏਗਾ ਭਾਰੀ, ਖੜੀਆਂ ਹੋਣਗੀਆਂ ਸਮੱਸਿਆਵਾਂ, ਧਿਆਨ 'ਚ ਰੱਖੋ ਇਹ ਖਾਸ ਗੱਲਾਂ। ਨਮਸਕਾਰ ਦੋਸਤੋ, ਸਵਾਗਤ ਹੈ ਤੁਹਾਡਾ ਤੁਹਾਡੇ ਆਪਣੇ ਚੈਨਲ ਤੇ। ਇਸ ਚੈਨਲ ਤੇ ਅਸੀਂ ਹਮੇਸ਼ਾ ਹੀ ਘਰ ਪਰਿਵਾਰ, ਸੁਆਣੀ ਨਾਲ ਸੰਬੰਧਿਤ, ਬੱਚਿਆਂ ਨਾਲ ਸੰਬੰਧਿਤ ਤੇ rashifal ਨਾਲ ਸੰਬੰਧਿਤ ਵੀਡੀਓ ਲੈ ਕੇ ਆਉਂਦੇ ਰਹਿੰਦੇ ਹਾਂ। ਚੈਨਲ ਤੇ ਨਵੇਂ ਆਏ ਹੋ, ਤੁਹਾਡਾ ਬਹੁਤ ਬਹੁਤ ਸਵਾਗਤ ਹੈ। ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਤੇ ਬੈਲ ਆਈਕਨ ਪ੍ਰੈਸ ਕਰ ਲਿਓ। ਸ਼ੁਰੂ ਕਰਾਂਗੇ, ਅੰਤ ਤੱਕ ਦੇਖਿਓ। ਤੁਹਾਡੇ ਜੀਵਨ ਵਿੱਚ ਬਹੁਤ ਸਾਰੀਆਂ ਚੀਜ਼ਾਂ ਹਰ ਰੋਜ਼ ਬਣਨ ਵਾਲੇ ਯੋਗਾਂ ਤੋਂ ਪ੍ਰਭਾਵਿਤ ਹੁੰਦੀਆਂ ਨੇ। ਜੇਕਰ ਅਸੀਂ 20 ਅਪ੍ਰੈਲ 2025 ਦੀ ਗੱਲ ਕਰੀਏ ਤਾਂ ਸੂਰਜ ਮੇਸ਼ ਰਾਸ਼ੀ ਵਿੱਚ ਮੌਜੂਦ ਹੈ। Taurus ਰਾਸ਼ੀ ਵਿੱਚ ਗੁਰੂਦੇਵ ਬ੍ਰਹਿਸਪਤੀ ਮੌਜੂਦ ਹੋਣਗੇ ਤੇ ਮੰਗਲ ਕਰਕ ਰਾਸ਼ੀ ਵਿੱਚ ਮੌਜੂਦ ਹੋਵੇਗਾ। ਮਾਯੂਸ ਕੇਤੂ ਕੰਨਿਆ ਰਾਸ਼ੀ ਵਿੱਚ ਰਹੇਗਾ। ਚੰਦਰਮਾ ਸ਼ਾਮ 6 ਵਜੇ ਤੱਕ ਧਨੂ ਰਾਸ਼ੀ ਵਿੱਚ ਰਹੇਗਾ। ਇਸ ਦੇ ਨਾਲ ਹੀ ਮੀਨ ਰਾਸ਼ੀ ਵਿੱਚ ਬੈਠੇ ਸ਼ਨੀ, ਬੁੱਧ, ਸ਼ੁੱਕਰ ਅਤੇ ਮਾਯੂਸ ਰਾਹੂ ਕੁਝ ਰਾਸ਼ੀਆਂ ਦੇ ਲੋਕਾਂ ਲਈ ਸਮੱਸਿਆਵਾਂ ਪੈਦਾ ਕਰਨਗੇ। ਆਓ ਜਾਣਦੇ ਹਾਂ ਉਹ ਕਿਹੜੀਆਂ ਰਾਸ਼ੀਆਂ ਨੇ ਜਿਨ੍ਹਾਂ ਲਈ 20 ਅਪ੍ਰੈਲ ਤੋਂ ਲੈ ਕੇ ਬਾਅਦ ਵਾਲਾ ਹਫ਼ਤਾ ਤੰਗ ਕਰਨ ਵਾਲਾ ਹੈ, ਚੰਗਾ ਨਹੀਂ ਹੈ। ਸਿੰਘ ਰਾਸ਼ੀ, ਸੂਰਜ ਤੁਹਾਡੀ ਰਾਸ਼ੀ ਦਾ ਮਾਲਕ ਹੈ, ਪਰ ਇਸ ਦਿਨ ਇਹ ਮੇਸ਼ ਰਾਸ਼ੀ ਵਿੱਚ ਹੋਵੇਗਾ, ਜਿਸ ਦਾ ਪ੍ਰਭਾਵ ਤੁਹਾਡੇ ਨੌਵੇਂ ਘਰ ਤੇ ਪਵੇਗਾ। ਇਸ ਸਮੇਂ ਦੌਰਾਨ ਤੁਸੀਂ ਕੁਝ ਨਵਾਂ ਕਰਨ ਦੀ ਕੋਸ਼ਿਸ਼ ਕਰੋਗੇ, ਪਰ ਕੰਮ ਤੁਹਾਡੀ ਇੱਛਾ ਅਨੁਸਾਰ ਨਹੀਂ ਹੋਣਗੇ। ਜ਼ਿਆਦਾ ਆਤਮ ਵਿਸ਼ਵਾਸ ਜਾਂ ਗਲਤ ਉਮੀਦਾਂ ਚਿੜਚਿੜਾਪਣ ਦਾ ਕਾਰਨ ਬਣ ਸਕਦੀਆਂ ਨੇ। ਤੁਸੀਂ ਯਾਤਰਾ ਯੋਜਨਾਵਾਂ ਜਾਂ ਲੰਬੇ ਸਮੇਂ ਦੇ ਟੀਚਿਆਂ ਬਾਰੇ ਨਿਰਾਸ਼ਾ ਮਹਿਸੂਸ ਕਰ ਸਕਦੇ ਹੋ। ਇਸ ਤੋਂ ਇਲਾਵਾ ਆਪਣੇ ਵਿਚਾਰ ਦੂਜਿਆਂ ਤੇ ਥੋਪਣਾ ਵੀ ਤੁਹਾਨੂੰ ਨੁਕਸਾਨ ਪਹੁੰਚਾ ਸਕਦਾ ਹੈ। ਅੱਗੇ ਹੈ ਰਾਸ਼ੀ ਕੰਨਿਆ। ਕੇਤੂ ਤੁਹਾਡੀ ਰਾਸ਼ੀ ਵਿੱਚ ਰਹੇਗਾ ਅਤੇ ਜਦੋਂ ਵੀ ਕੇਤੂ ਕਿਸੇ ਵੀ ਰਾਸ਼ੀ ਵਿੱਚ ਹੁੰਦਾ ਹੈ ਤਾਂ ਉਲਝਣ, ਅਣਜਾਣ, ਡਰ ਅਤੇ ਡਿਸਕਨੈਕਟ ਵਰਗੀਆਂ ਚੀਜ਼ਾਂ ਵਧੇਰੇ ਮਹਿਸੂਸ ਹੁੰਦੀਆਂ ਨੇ। ਇਸ ਦਿਨ ਤੁਸੀਂ ਚੀਜ਼ਾਂ ਨੂੰ ਸਮਝਣ ਦੀ ਕੋਸ਼ਿਸ਼ ਕਰੋਗੇ, ਪਰ ਸਪਸ਼ਟਤਾ ਨਹੀਂ ਪ੍ਰਾਪਤ ਕਰੋਗੇ। ਮਨ ਵਾਰ-ਵਾਰ ਭਟਕਦਾ ਰਹੇਗਾ। ਤੁਸੀਂ ਕੰਮ ਤੇ ਧਿਆਨ ਕੇਂਦਰਿਤ ਨਹੀਂ ਕਰ ਸਕੋਗੇ ਅਤੇ ਕੁਝ ਭਾਵਨਾਤਮਕ ਗੱਲਾਂ ਤੁਹਾਡੇ ਦਿਮਾਗ ਵਿੱਚ ਘੁੰਮਦੀਆਂ ਰਹਿਣਗੀਆਂ। ਕਿਸੇ ਰਿਸ਼ਤੇ ਬਾਰੇ ਵੀ ਸ਼ੱਕ ਪੈਦਾ ਹੋ ਸਕਦਾ ਹੈ। ਅੱਗੇ ਹੈ ਧਨੂ ਰਾਸ਼ੀ। ਧਨੂ ਰਾਸ਼ੀ ਵਿੱਚ ਚੰਦਰਮਾ ਹੋਵੇਗਾ ਅਤੇ ਇਸ ਦਿਨ ਮੂਲ ਅਤੇ ਪੂਰਵਾਸ਼ਾਦ ਨਕਸ਼ਤਰਾਂ ਦਾ ਵੀ ਪ੍ਰਭਾਵ ਹੋਵੇਗਾ, ਜਿਸ ਕਾਰਨ ਅੱਜ ਭਾਵਨਾਵਾਂ ਤੁਹਾਡੇ ਉੱਤੇ ਹਾਵੀ ਹੋ ਸਕਦੀਆਂ ਨੇ। ਛੋਟੀਆਂ-ਛੋਟੀਆਂ ਗੱਲਾਂ ਤੁਹਾਨੂੰ ਨੁਕਸਾਨ ਪਹੁੰਚਾ ਸਕਦੀਆਂ ਨੇ ਤੇ ਲੋਕਾਂ ਤੋਂ ਤੁਹਾਡੀਆਂ ਉਮੀਦਾਂ ਬਹੁਤ ਜ਼ਿਆਦਾ ਹੋ ਸਕਦੀਆਂ ਨੇ। ਇਸ ਕਰਕੇ ਜੇਕਰ ਕੁਝ ਤੁਹਾਡੇ ਸੋਚੇ ਅਨੁਸਾਰ ਨਹੀਂ ਹੁੰਦਾ ਤਾਂ ਤੁਹਾਡਾ ਦਿਨ ਭਰ ਦਾ ਮੂਡ ਖਰਾਬ ਹੋ ਸਕਦਾ ਹੈ। ਤੁਹਾਡਾ ਧਿਆਨ ਕੰਮ ਤੇ ਘੱਟ ਰਹੇਗਾ ਤੇ ਛੋਟੀਆਂ-ਮੋਟੀਆਂ ਗੱਲਾਂ ਤੇ ਮੂਡ ਬਦਲ ਸਕਦਾ ਹੈ। ਅੱਗੇ ਰਾਸ਼ੀ ਹੈ ਮੀਨ ਰਾਸ਼ੀ। ਮੀਨ ਰਾਸ਼ੀ ਵਿੱਚ ਚਾਰ ਗ੍ਰਹਿਾਂ ਦੀ ਇਕੱਠੀ ਮੌਜੂਦਗੀ ਥੋੜੀ ਜ਼ਿਆਦਾ ਊਰਜਾ ਨੂੰ ਦਰਸਾਉਂਦੀ ਹੈ। ਰਾਹੂ ਅਤੇ ਸ਼ਨੀ ਦੀ ਇਕੱਠੀ ਮੌਜੂਦਗੀ ਗਲਤੀਆਂ ਅਤੇ ਸੁਸਤੀ ਦਾ ਸੁਮੇਲ ਪੈਦਾ ਕਰ ਸਕਦੀ ਹੈ। ਬੁੱਧ ਅਤੇ ਸ਼ੁੱਕਰ ਦੇ ਬਾਵਜੂਦ ਤੁਸੀਂ ਆਪਣੇ ਆਪ ਨੂੰ ਉਲਝਣ, ਥੱਕੇ ਹੋਏ ਜਾਂ ਭਾਵਨਾਤਮਕ ਤੌਰ ਤੇ ਦਬੇ ਹੋਏ ਮਹਿਸੂਸ ਕਰ ਸਕਦੇ ਹੋ। ਕਿਸੇ ਮਾਮਲੇ ਨੂੰ ਲੈ ਕੇ ਮਨ ਵਿੱਚ ਸ਼ੱਕ ਅਤੇ ਜ਼ਿਆਦਾ ਸੋਚ ਵੱਧ ਸਕਦੀ ਹੈ। ਲੋਕ ਤੁਹਾਨੂੰ ਸਮਝਣ ਦੀ ਕੋਸ਼ਿਸ਼ ਕਰਨਗੇ, ਪਰ ਤੁਸੀਂ ਆਪਣੇ ਆਪ ਨੂੰ ਪ੍ਰਗਟ ਕਰਨ ਵਿੱਚ ਸਹਿਜ ਨਹੀਂ ਹੋਵੋਗੇ। ਯਾਦ ਰਹੇ, ਇਹ ਰਾਸ਼ੀਆਂ ਜੋਤਿਸ਼ ਮਾਹਿਰਾਂ ਤੋਂ ਲੈ ਕੇ ਤੁਹਾਡੇ ਨਾਲ ਸਾਂਝੀਆਂ ਕੀਤੀਆਂ ਗਈਆਂ ਨੇ। ਇਸ ਦੇ ਵਿੱਚ ਸਾਡਾ ਖੁਦ ਦਾ ਕੋਈ ਵਿਚਾਰ ਨਹੀਂ ਹੈ। ਇਹਨਾਂ ਸਾਰੇ ਪ੍ਰਭਾਵਾਂ ਤੋਂ ਬਚਣ ਲਈ ਸਿਰਫ ਇੱਕ ਆਪਣੇ ਆਪਣੇ ਈਸ਼ਟ ਵਾਹਿਗੁਰੂ, ਜੋ ਵੀ ਤੁਸੀਂ ਭਗਵਾਨ ਮੰਨਦੇ ਹੋ, ਉਹਨਾਂ ਦਾ ਜਾਪ ਕਰੋ, ਉਹਨਾਂ ਦਾ ਧਿਆਨ ਕਰੋ, ਤਾਂ ਕੋਈ ਵੀ ਰਾਸ਼ੀ ਦਾ ਪ੍ਰਭਾਵ ਤੁਹਾਡੇ ਤੇ ਨਹੀਂ ਪੈ ਸਕਦਾ। ਇਸੇ ਤਰ੍ਹਾਂ ਦੀਆਂ ਹੋਰ ਵੀਡੀਓ ਲੈ ਕੇ ਆਉਂਦੇ ਰਹਾਂਗੇ। ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਮਿਲਦੇ ਹਾਂ ਅਗਲੀ ਵੀਡੀਓ ਦੇ ਨਾਲ। ਧੰਨਵਾਦ।